ਤੁੰਕਿਉ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਕਾਰਜਚਨਾਉਤ ਚ ਕਮਿਸ਼ਨਰ ਪੁਲਿਸ ਅਮਰਸਾ ਤੋਂ ਬੜੀ ਵਧੀਆ ਕਾਮਯਾਬੀ ਮਿਲੀ ਹੈ ਕਿਉਂਕਿ ਡਰਗ ਦੀ ਰਿਕਵਰੀ ਬਹੁਤ ਵਧੀਆ ਕੀਤੀ ਗਈ ਹੈ ਪਿੱਛੇ ਵੀ ਕਮਿਸ਼ਨਰ ਪੁਲਿਸ ਅਮਰਸਾ ਵੱਲੋਂ ਜੇਪਾ ਪਹਿਲੀ ਜੰਡੀ ਤੋਂ ਹੋ ਤੱਕ ਇਹ 69. ਸਮਥਿੰਗ ਕਿਲੋਪਾ ਹਿਰੇਨ ਫਰ ਚੁੱਕੀਆਂ ਤਕਰੀਬਨ 70 ਦੇ ਨੇੜੇ 80-70 ਕਿਲੋ ਦੇ ਨੰਦੇ। ਤੋਂ ਉਹਦੇ ਸਭ ਤੋਂ ਇੰਪੋਰਟੈਂਟ ਗੱਲ ਹੈ ਜਿਹੜੇ ਤੁਹਾਨੂੰ ਪਹਿਲਾਂ ਵੀ ਮੈਂ ਦੱਸਦਾ ਰਿਹਾ ਕਿ ਜਿਹੜਾ ਹਵਾਲਾ ਨੈਟਵਰਕ ਹੈ ਨਾਰਕੋ ਦਾ ਇਹ ਰੀਡ ਦੀ ਹੱਡੀ ਆ ਬੈਟਮਨ ਹੈ। ਉਹਦੇ ਜੋ ਕ੍ਰਾਸ ਕੁਆਟਰ ਸਾਡੇ ਕੋਲ ਰਾਤ ਆ ਰਹੀ ਹੈ ਤਾਂ ਨੈਚਰਲੀ ਪੈਸਾ ਜਿਹੜਾ ਵਾਪਸ ਜਾ ਰਿਹਾ ਤਾਂ ਹੀ ਬੰਦੇ ਅੱਗੇ ਤੋਗੇ ਉਹਦੇ ਵਿੱਚ ਇਨਕਰੇਜ ਹੋ ਕੇ ਕੰਮ ਕਰ ਰਹੇ ਆ। ਸੋ ਇਹਦੇ ਚ ਅਸੀਂ ਪੰਜ ਬੰਦੇ ਫੜੇ ਅਰੈਸ ਕੀਤੀ ਇਸ ਕੇਸ ਦੇ ਵਿੱਚ। ਔਰ ਟੋਟਲ ਜਿਹੜੀ ਰਿਕਵਰੀ ਹੈ ਉਹ 40 ਲੱਖ 91000 ਰੁਪਏ ਕੈਸ਼ ਕੀਤੀ ਗਈ ਹੈ ਜੋ ਮੁੱਢਲੀ ਪੁਛਤ ਹੈ ਕਿ 1 ਕਿਲੋ ਰਿਕਵਰ ਹੋਈ ਸੀ ਚਾੜੇ ਦਾ ਕੇਸ ਹੈ 65 ਨੰਬਰ ਐਫ ਆਈ ਆਰ ਹੈ ਉਹਦੇ ਵਿੱਚ ਜਿਹੜਾ ਬੰਦਾ ਫੜਿਆ ਗਿਆ ਸੀਗਾ ਸ਼ੁਰੂ ਦੇ ਵਿੱਚ ਉਹ ਸੀਗਾ ਆਪਣੇ ਸਤਨਾਮ ਸੇ ਨਾਮ ਚੁੰਗੀ ਅਰੈਸਟ ਹੋਈ ਸੀ ਉਸ ਤੋਂ ਬਾਅਦ ਅਸੀਂ ਉਹਦੇ ਤੇ ਇੱਕ ਦਾ ਬੈਕਵਰਡ ਫਾਰਵਰਡ ਲੇਕੇ ਜੇ ਉੱਤੇ ਕੰਮ ਕਰਦੇ ਕਰਦੇ ਫਿਰ ਇੱਕ ਹਰਿਆਣੇ ਦਾ ਦੜਗਾਉਂ ਦੇ ਵਿੱਚ ਜਿਹੜਾ ਰਹਿਣਾ ਪਿਛੋ ਭਵਾਨੇ ਦਾ ਅਨਿਲ ਸਿਆਣੀ son of ਦਲਵਾਰ ਸਿਆਣੀ ਜਗਤ ਕੌਲ ਨੇ ਭਵਾਨੇ ਹਰਿਆਣਾ ਇਹਨੂੰ ਅਰੈਸਟ ਕੀਤਾ ਇਸ ਤੋਂ ਸਾਰਾ ਇਹ ਨੈਟਵਰਕ ਅੱਗੇ ਚੱਲਿਆ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਕਿਹੜੇ ਕਿਹੜੇ ਲੋਕ ਇਹਦੇ ਸ਼ਾਮਲ ਨੇ ਪਰ ਰਤਨ ਜੋਤ ਤੇ ਲੀਸ ਰਾਜਨ ਅਰੈਸਟ ਹੋਇਆ ਫੋਟੋ ਰੋਡ ਟੁਡੀਆ ਰੋਡ ਆਬਰਸਾ ਦਾ ਔਰ ਗੁਰਪ੍ਰੀਤ ਗੋਰਾ ਅਰੈਸਟ ਹੋਇਆ ਇਹ ਮਾਵਾ ਮਾਵਾ ਪਿੰਡਾ ਅਮਰਸਰ ਰੂਲ ਦਾ ਫਿਰ ਉਹ ਲੇਟਾ ਸਰਵੇ ਸਦਰ ਕੁਆਟਰ ਅਮਰਸਰ ਦਾ ਔਰ ਇੱਕ ਨਮਜੋਤ ਸਿੰਘ ਜਿਹੜਾ ਕਿ ਕਾਂਸਟੇਬਲ ਆ ਪੰਜਾਬ ਪੁਲਿਸ ਉਹ ਵੀ ਅਰੈਸਟ ਹੋਇਆ ਔਰ ਇਹ ਜਿਹੜੇ ਟੋਟਲ ਅਮਾਉਂਟ ਦੇ ਵਿੱਚ ਜਿਹੜਾ ਨੈਕਸਸ ਬਣਿਆ ਯੂਐਸ ਬੇਸਡ ਬੜੇ ਨੋਟੋਰੀਅਸ ਸਮਗਲਰ ਨੇ ਇੱਕ ਤਾਂ ਜੋਬਨ ਕਲੇਰ ਹੈ ਔਰ ਇੱਕ ਗੈਂਗਸਟਰ ਹੈਗਾ ਗੋਪੀ ਚਕਾਵਾ ਦੋਨੋਂ ਅਮਨਸਰ ਰੋਲ ਹੁੰਦੇ ਰਹਨਾ ਆਜੇ ਔਰ ਦੁਬਈ ਬੇਸ ਸਰਾ ਨਾ ਹੋ ਕੇ ਰੋਟੇ ਜਾਂਦਾ ਸੀ ਪਾਕਿਸਤਾਨ ਔਰ ਇਹਦੇ ਚਤੇ ਜੇ ਵੀ ਕਾਰਵਾਈ ਐਸੀ ਕਰ ਰਹੇ ਆ ਕਾਫੀ ਸਾਡੇ ਕੋਲ ਡਾਟਾ ਟੈਕਨੀਕਲ ਡਾਟਾ ਵੀ ਆਇਆ ਔਰ ਇਹਨਾਂ ਦੀ ਪੁੱਛਗਿੱਛ ਤੋਂ ਵੀ ਕਾਫੀ ਕੰਟੈਕਟਸ ਆਏ ਨੇ ਜਿਹੜਾ ਮੋਡਸ ਪ੍ਰੈਂਡੀ ਸੀ ਇਹ ਨਾਲ ਯੂਜ਼ ਕਰਨ ਦਾ ਉਹ ਹੀ ਹੈ ਕਿ ਇੱਕ ਡਿਨੋਮੀਨੇਸ਼ਨ ਦੇ ਛੋਟੇ ਨੋਟ ਆ ਜਿਹੜੇ ਉਹ ਇੱਕ ਉਹਦਾ ਨੰਬਰ ਇੱਕ ਬੰਦੇ ਕੋਲ ਹੁੰਦਾ ਸੀ ਜਿਹੜਾ ਹੈਡਓਵਰ ਕਰ ਗਿਆ ਨਾ ਸੀ ਡਰਗ ਮੰਨ ਹਵਾਲਾ ਬਣੇ ਉਹ ਅਗਲੇ ਬੰਦੇ ਕੋਲ ਵੀ ਹੁੰਦਾ ਸੀ ਫਿਰ ਉਹ ਐਕਸੈਪਟ ਕਰਦੇ ਸੀ ਸੋ ਕਾਫੀ ਆਰਗੇਨਾਈਜ਼ਡ ਜੇ ਕੰਮ ਕਰਦੇ ਰਹੇ ਔਰ ਵਾਇਆ ਦੁਬਈ ਔਰ ਤੋਂ ਅਮਰੀਕਾ ਉਹ ਸਾਰਾ ਅਸੀਂ ਬਾਕੀ ਸੈਂਟਰਲ ਏਜੰਸੀ ਨਾਲ ਵੀ ਉਹ ਸ਼ੇਅਰ ਕਰਾਂਗੇ ਥਰੂ ਆਵਰ ਜਿਹੜੀ ਸਾਡੇ ਟੋਟਲ ਏਜੰਸੀ ਆ ਉਹਦੇ ਥਰੂ ਸੋ ਮੈਂ ਸਮਝਦਾ ਕਿ ਬਹੁਤ ਸੋਨਾ ਕੰਮ ਹੋਇਆ ਸਾਡੇ ਡੀਸੀਪੀ ਰਵਿੰਦਰਪਾਲ ਜੀ ਜੋ ਡੀਸੀਪੀ ਟੀ ਔਰ ਸੋਧੂ ਸਾਹਿਬ ਜੇ ਸੰਧੂ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਹਰਮਿੰਦਰ ਐਸਪੀ ਇਨਵੈਸਟੀਗੇਸ਼ਨ ਔਰ ਅਮੋਲਕ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਫੇਰ ਇੱਕ ਵਾਰ ਦੁਆਰਾ ਬਹੁਤ ਅੱਛਾ ਕੰਮ ਕੀਤਾ ਤੇ ਇਹਦੇ ਤੇ ਹੋਰ ਵੀ ਇੱਧੇ ਕਾਰਵਾਈ ਚੱਲ ਰਹੀ ਹੈ। ਥੈਂਕ ਯੂ ਜੀ। ਬਦ ਬਦ ਮਨੀ ਜੀ ਟੋਟਲ ਮੈਂ ਤੁਹਾਨੂੰ ਦੱਸਿਆ ਨਾ ਇਹ ਦੋਨੋਂ ਇਸ ਮਗਲੇ ਦਾ ਨਾਮ ਲਿਆ ਜੋਬਨ ਕਲੇਬ ਤੇ ਗੋਕੀ ਜਿਹੜਾ ਚਦਾਮਾ ਹੈ ਉਹ ਨੋਟੋਰੀਅਸ ਸਟੱਫ ਇਸ ਮਗਲੇ ਇੱਥੇ ਉਹਨਾਂ ਦੇ ਇੱਕ ਹਵਾਲਾ ਨੈਟਵਰਕ ਹੈ ਜਿਹੜਾ ਇੱਕ ਅਨਵੀਲ ਹੋ ਹੈ। ਉਹ ਅ ਜਰਾ 28 ਸਾਲ ਦਾ ਲੜਕਾ ਤੇ 2016 ਚ ਭਰਤੀ ਹੋਇਆ ਸੀਗਾ ਰਾਣਾ ਕੇਸ ਕੋਈ ਨਹੀਂ ਲਾਲਚ ਦੇ ਵਿੱਚ ਇਹ ਕੰਮ ਦੇ ਵਿੱਚ ਇਹਨਾਂ ਨੂੰ ਹੋ ਗਿਆ ਕਿ ਬੰਦਾ ਇੱਕ ਮਲਾਦਮ ਹੈਗਾ ਉਹ ਤੇ ਕੋਈ ਸ਼ੱਕ ਨਹੀਂ ਕਰਦਾ ਪਰ ਅਸੀਂ ਜਿੱਦਾਂ ਤੁਹਾਨੂੰ ਦੱਸਿਆ ਜ਼ੀਰੋ ਟੋਲਰੈਂਸ ਪਾਲਿਸੀ ਹੈ ਸਾਡੀ ਗਵਰਨਮੈਂਟ ਦੀ ਔਰ ਸੀਐਮ ਸਾਹਿਬ ਦੀ ਕੋਈ ਵੀ ਉਹ ਹੋਵੇ ਚਾਹੇ ਪੁਲਿਸ ਵਾਲਾ ਕਿਸੇ ਨੂੰ ਸਪੇਅਰ ਨਹੀਂ ਕੀਤਾ ਜਾਂਦਾ ਔਰ ਇਸ ਤੇ ਮੈਂ ਸਮਝਦਾ ਕਿ ਇਤਨਾ ਬੜੀ ਬੱਡੇ ਰੇਡ ਦੇ ਆਡੀਟ ਦੇ ਵਿੱਚ ਟੁੱਟੀ ਐ ਰੱਦ ਦਾ ਕਾਟਲ ਵੀ ਔਰ ਅਜੇ ਵੀ ਇਤਨਾ ਵੇਸੇ ਇੱਕ ਕੰਮ ਕਰਦੇ ਆਪ ਤੇ ਕਰ ਰਹੇ ਤੇ ਸਾਡੇ ਡੀਐਸਪੀ ਨੇ ਲੁਧਿਆਣੇ ਦੇ ਵਿੱਚ ਉਹਨਾਂ ਨਾਲ ਲੱਗੇ ਹੋਏ ਸੀ ਯਾ ਤੇ ਨਹੀਂ ਪਿਆਰੇ ਓਰੀਅਨ ਬਣਾ ਹੋਇਆ ਸੀ ਬਈ ਚਲਾਤਾ ਇਹ ਚ ਉਹ ਜਿਹੜਾ 메ਨ ਬੰਦਾ ਤੁਹਾਡੇ ਲਈ ਹੈ ਗੜगांव 베이스 ਹੋਰ ਉਹ ਹੀ ਸਾਰਾ ਕੰਮ ਕਰਦਾ ਸੀ ਇੱਥੇ ਵੀ ਕਾਸ਼ ਦੀ ਹੈਂਡਲਿੰਗ ਉਹਨਾਂ ਕੋਲ ਉਹ ਚੇ ਬੰਦੇ ਸਿਆ ਬੰਦੇ ਇੱਕ ਅਮਾਉਂਟ ਕਾਫੀ ਹੈ ਜੀ ਪਰ ਹੁਣ ਜਿੰਨੀ ਕਰੇ ਸੀ ਰਿਕਵਰ ਕਰ ਸਕੇ ਉਹ ਹੋ ਗਈ ਕਿਉਂਕਿ ਬੰਦੇ ਦੇ ਤੋਂ ਦੇਖੋ ਅਮਾਉਂਟ ਇਕਦਮ ਉਧਰ ਤੋਂ ਉਧਰ ਹੋ ਕੇ ਅੱਗੇ ਚਲੀ ਜਾਂਦੀ ਹੈ ਕਾਨੂੰਨ ਦੇ ਵਿੱਚ ਉਸਦੇ ਸੀ ਵਰਕ ਕਰ ਰਹੀ ਸੀ ਟੀਮ ਨੇ ਕਾਫੀ ਕੰਮ ਕੀਤਾ ਦਿੱਲੀ ਵੀ ਦਰਗਾਉਂ ਵੀ ਉਸ ਤੋਂ ਬਾਅਦ ਹੀ ਤੁਸੀਂ ਦੇਖੋ ਇਹਦਾ ਕੇਸ ਹੈ 9 4 ਦਾ ਦਰਜਾ ਹੈ ਜਿਹੜੀ ਤੁਹਾਨੂੰ ਫੜੀ ਸੀ ਸੋ ਤੁਸੀਂ ਸਭ ਨਹੀਂ ਚਾਹ ਰਹੇ ਕਿ ਕਿੰਨਾ ਪੇਨ ਸਟੇਕਿੰਗ ਐਫਰਟ ਪੁਲਿਸ ਵੱਲੋਂ ਕੀਤਾ ਗਿਆ ਇੰਨੇ ਲੰਬੇ ਸਮੇਂ ਦੇ ਸਾਰੇ ਕੇਸ ਨੂੰ ਦੇਕੀ ਨਾ ਕਰਕੇ ਤੇ ਅਸੀਂ ਇਸ ਮਕਾਮ ਤੇ ਪਹੁੰਚੇ ਆ ਏਸੀ 50 ਲੱਖ ਦੇ ਡੇਰੇ ਆਪਾਂ ਰਿਕਵਰੀ ਹੋ ਗਈ ਹੈ ਔਰ ਪੰਜ ਬੰਦੇ ਫੜੇ ਗਏ ਔਰ ਅੱਗੇ ਵੀ ਇਹਤੇ ਕਾਰਵਾਈ ਹੋ ਰਹੀ ਹੈ ਦੇਖੋ ਉਧਰ ਆਪਾਂ ਇਹ ਮੈਂ ਖੌਫ ਹੈ ਕੋਈ ਗੱਲ ਕਹਿ ਦਵਾ ਕੇਸ ਟੂ ਕੇਸ ਡਿਪੈਂਡ ਕਰਦਾ ਜੇ ਸਾਡੇ ਕੋਲ ਪੂਰੀ ਡਾਟਾ ਆ ਜਾਂਦੀ ਹੈ ਸੀ ਬਹੁਤ ਡੀਪਲੀ ਇਨਵੈਸਟੀਗੇਟ ਕਰਦੇ ਆ ਜੇ ਬੱਚਿਆਂ ਨੇ ਨਹੀਂ ਮਿਸ ਹੋਣਾ ਕਿਉਂਕਿ ਬਿਹਾਈਂd ਇਸ ਸੀਨ ਬਹੁਤ ਸਾਰੇ ਐਫਰਟ ਕਰਨੇ ਬੰਦੇ ਤੋਂ ਹਨ ਵੀ ਇਹ ਸਾਰਾ ਨੈਟਵਰਕ ਨੂੰ ਇੱਕਦਮ ਐਕਸਪੋਜ਼ ਕਰਨਾ ਇੱਥੇ ਕਿਤੇ ਬੰਦੇ ਦੇ ਬੁਲਕਾਉਂ ਬੈਠਾ ਕੋ ਬਗਵਾਨੀ ਦਾ ਬੰਦਾ ਹੈ ਕਿਦੋਂ ਦਾ ਉਹ ਕਿੱਦਾਂ ਜੁੜੇ ਹੋਏ ਆ ਅੱਜਕੱਲ ਟੈਕਨੋਲੋਜੀ ਦਾ ਯੂਜ਼ ਕਰਦੇ ਆ ਬਤਵਾ ਐਪਸ ਯੂਜ਼ ਕੀਤੇ ਜਾ ਰਹੇ ਆ ਸੋ ਕਾਫੀ ਪੇਨਸ ਟੇਕਿੰਗ ਤੇ ਲੰਬੇ ਦੇਖੋ ਮੈਨੂੰ ਤਾਂ ਸਮਝਦਾ ਕਾਫੀ ਵੱਡਾ ਚੈਲੰਜ ਸੀ ਤੇ ਸਾਡੀ ਟੀਮ ਨੂੰ ਮੈਂ ਦਾਹੇ ਅਪਰੀਸ਼ੀਏਟ ਕਰਦਾ ਜਿਹਨ ਰਾਤ ਮੀਟ ਕਰ ਰਹੇ ਨਾ 9 April ਤੋਂ ਜਿਲਦ ਕੋ ਅੱਜ 19 ਤਰੀਕ ਹੋ ਗਈ 10 ਦਿਨਾਂ ਦੇ ਵਿੱਚ ਪੂਰਾ ਐਫਰਟ ਕਰਕੇ ਸਾਰੀ ਚੀਜ਼ ਨੂੰ ਐਕਸਪੋਜ਼ ਕੀਤਾ ਗਿਆ ਔਰ ਅੱਗੇ ਕੰਟੀਨਿਊ ਕਰੇਗੀ ਇਹ ਇਨਵੈਸਟੀਗੇਸ਼ਨ ਔਰ ਮੀਟ ਉਹਨਾਂ ਸਾਥੀ ਨੇ ਜੀ ਸਾਰੇ ਸਾਰੇ ਜਿਹੜੇ ਹੋਤੇ ਦਸ ਲੋਕ ਦੇ ਕੁਝ ਹੋਰ ਸਾਥੀ ਵੀ ਨੇ ਉਹਨਾਂ ਨੂੰ ਵੀ ਅਸੀਂ ਇਗਜ਼ਾਮਨ ਕਰ ਰਹੇ ਹਾਂ ਇਨਵੈਸਟੀਗੇਸ਼ਨ ਜੁਆਇਨ ਕੀਤੀ ਹੋਈ ਹੈ ਔਰ ਕੁਝ ਦਾ ਅਸੀਂ ਦੇਖ ਰਹੇ ਹਾਂ ਕਿ ਸਾਨੂੰ ਉਹ ਜਿਹੜੇ ਐਵੀਡੈਂਸ ਮੈਦਿਅ ਕੁਆ ਬੰਨਣਾ ਆਈ ਬਟਸ ਉਹ ਸਾਰਾ ਸੋਦਾ ਸਾਡਾ ਕੇਸ ਜਿਹੜਾ ਬਹੁਤ ਵਧੀਆ ਸਟਰੋਂਗ ਹੋ ਗਿਆ ਉਹ ਤਾਂ ਸਾਡੀ ਇੱਕ ਐਕਸਾਈ ਜਿਹੜੀ ਸੀਨੀਅਰ ਰੋਲ ਵੈਰੀਫਿਕੇਸ਼ਨ ਵੀ ਚਲਦੀ ਰਹਿੰਦੀ ਹੈ ਲੋਕੋ ਕਸੋ ਜਦੋਂ ਆਪਾਂ ਕਰਦੇ ਆ ਆਰਡਰ ਨੇਮ ਸਬਕ ਟੂ ਪ੍ਰੈਸ਼ਰ ਹੁੰਦੇ ਸਾਰੇ ਜਿੱਦਾਂ ਇਹ ਦੇਖਦੇ ਰਹਿੰਦੀ ਹੈ ਪੁਲਿਸ ਇਸ ਤੋਂ ਇਲਾਵਾ ਸਾਡਾ ਜਿਹੜਾ ਪੀਸੀਆਰ ਵਗੈਰਾ ਸਪੈਸ਼ਲ ਬ੍ਰਾਂਚ ਹੈ ਉਹ ਸਾਰਾ ਕੰਮ ਕਰਦੇ ਰਹਿੰਦੇ ਆ ਬਟ ਕੇਸ ਟੂ ਕੇਸ ਜਿੱਦਾਂ ਮੈਂ ਪਹਿਲਾਂ ਰਿਕਵੈਸਟ ਕੀਤੀ ਆ ਉਹ ਡਿਪੈਂਡ ਕਰਦਾ ਕਿ ਕਿਸ ਤਰ੍ਹਾਂ ਦਾ ਬੰਦੇ ਦੀ ਇਨਵੋਲਵਮੈਂਟ ਆ ਉਹ ਕਿੱਦਾਂ ਦੀ ਐਵੀਡੈਂਸ ਸਾਨੂੰ ਮਿਲਦੀ ਹੈ ਬਿਕੋਜ਼ ਪ੍ਰੋਸੀਕਿਊਟ ਕਰਨ ਵਾਸਤੇ ਐਵੀਡੈਂਸ ਬਹੁਤ ਜ਼ਰੂਰੀ ਹੈ Thank you.